ਹਾਂਜੀ।
ਉਹਨਾਂ ਨੇ ਪਿੰਡ ਦੇ ਨੂੰ ਕਿਹਾ ਵੀ ਤੁਸੀਂ ਚਲੇ ਜਾਓ, ਮੀਂਹ ਆਉਣ ਵਾਲਾ ਹੀ ਆ ਹੁਣ।
ਅੱਛਾ ਜੀ।
ਉਸੇ ਵੇਲੇ ਤੂਫਾਨ ਚੜਿਆ।
ਤੁਸੀਂ ਅੱਖੀ ਦੇਖਿਆ ਇਹ?
ਇਹ ਬਾਕੀ ਅੱਖੀ ਦੇਖਣ ਦੀ ਗੱਲ ਹੈ, ਉਸੇ ਵੇਲੇ ਤੂਫਾਨ ਚੜਿਆ, ਮੀਂਹ ਆ ਗਿਆ, ਨਹੀਂ ਤਾਂ ਆਕਾਸ਼ ਸਾਫ਼ ਥਾ। ਔਰ ਤੇ ਭਗਤੀ 'ਚ ਤਾਂ ਇਹ ਬਹੁਤ ਪਹੁੰਚੇ ਹੋ ਸੀਗੇ, ਪਹੁੰਚੇ ਹੋ ਸੀਗੇ।
ਅੱਛਾ, ਠੀਕ ਹੈ ਜੀ। ਪਹੁੰਚੇ ਸੀਗੇ।
ਉਸ ਤੋਂ ਬਾਅਦ ਡੰਡੋਹ ਆ ਗਏ, ਕਿਉਂਕਿ ਲੇਡੀ ਤੋਂ ਇਹ ਥੋੜਾ ਦੂਰ ਰਹਿੰਦੇ ਸੀਗੇ।
ਅੱਛ- ਅੱਛਾ ਜੀ। ਅੱਛਾ ਜੀ।
ਤਪੱਸਿਆ ਵਿੱਚ ਪੂਰੇ ਸੀਗੇ, ਜੋ ਇਹ ਕਹਿੰਦੇ ਸੀ ਉਹੀ ਕੁਝ ਹੁੰਦਾ ਸੀ।
ਹੂੰ। ਅੱਛਾ ਜੀ।
ਹਾਂ, ਮੰਨ ਲਓ ਕਿ ਇੱਕ ਸੌ ਦਸ ਸਾਲ ਦੇ ਤਾਂ ਲਾਗੇ ਛਾਗੇ ਉਹ ਪੂਰੇ ਹੋਏ।
ਅੱਛਾ, ਇੰਨੇ ਚਮਤਕਾਰੀ ਸੀਗੇ।
ਹਾਂ, ਇੰਨੇ ਚਮਤਕਾਰੀ।
ਹੋਰ ਕੀ ਡੰਡੋਹ ਦੇ ਵਿੱਚ ਕੋਸ਼ਿਸ਼ ਕੀਤੀ ਉਹ?
ਉਹ ਨਹੀਂ ਨਿਕਲਣੀਆਂ ਇੱਟਾਂ, ਉਹ ਤਾਂ ਉੱਡੇ ਹੀ ਰਹਿਣੀਆਂ।
ਅੱਛਾ ਜੀ।
ਹਾਂ, ਉਹ ਉਹਨਾਂ ਦੇ ਚੀਜ਼ ਨੂੰ ਹੱਥ ਨਹੀਂ ਕੋਈ ਲਾ ਸਕਦਾ।
ਜੇ ਕੋਈ ਕਰਦਾ ਤਾਂ ਨੁਕਸਾਨ ਹੁੰਦਾ ਆ।
ਨੁਕਸਾਨ ਅੰਦਰੋਂ ਸੱਪ ਆਉਂਦੇ ਆ ਇੱਥੇ, ਹੱਥ ਨਹੀਂ ਲਾ ਸਕਦਾ ਕੋਈ।
ਅੱਛਾ ਜੀ। ਠੀਕ ਹੈ ਜੀ।
ਹਾਂ ਹਾਂ, ਇਹ ਜਿਹੜੀ ਗੁਫਾ ਇੱਕੀ ਹੱਥ ਲੰਬੀ ਹੈ ਅੰਦਰ, ਪੰਜ ਫੁੱਟ ਦਾ ਉਹਨਾਂ ਦਾ ਅੰਦਰ ਬਣਿਆ ਹੋਇਆ, ਇਹਦੀ ਲੰਬਾਈ ਹੈ।
ਹਾਂਜੀ। ਇੱਕੀ ਹੱਥ ਮਤਲਬ ਤੁਸੀਂ ਕਹਿੰਦੇ ਤਾਂ ਤੇਰਾਂ ਸਾਲ।
ਜੋ ਕਹਿੰਦੇ ਸੀਗੇ ਉਹ ਹੁੰਦਾ ਸੀ।
ਅੱਛਾ ਜੀ।
ਫਿਰ ਇਹ ਮੰਨਣਾ ਪਏਗਾ ਕਿ ਰੱਬੀ ਜੋਤ ਸੀ, ਹੈ ਕਿ ਨਹੀਂ?
ਚਮਤਕਾਰ ਅ, ਰੱਬੀ ਜੋਤ ਸੀਗੇ ਜੀ। ਬਿਲਕੁਲ ਬਿਲਕੁਲ ਜੀ।
ਹਾਂ,
ਬਾਈ ਖਾਣ ਪੀਣ ਨੂੰ ਕੀ? ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਦੋਸਤੋ, ਅੱਜ ਲੈ ਕੇ ਆਇਆ ਇੱਕ ਨਵਾਂ ਬਲੌਗ। ਸਾਨੂੰ ਪਤਾ ਲੱਗਾ ਸੀ ਹੁਸ਼ਿਆਰਪੁਰ ਦਾ ਪਿੰਡ ਡੰਡੋਹ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਹੀ ਪੈਂਦਾ ਹੈ, ਜਨੌੜੀ ਦੇ ਕੋਲ ਵਾ। ਤੇ ਇੱਥੇ ਇੱਕ ਸੰਤ ਮਹਾਤਮਾ ਹੋਏ ਆ ਇੱਕ ਸੌ ਬਾਰਾਂ ਤੇਰਾਂ ਸਾਲ ਦੇ, ਜਿਨ੍ਹਾਂ ਨੇ ਬਹੁਤ ਸਾਲ ਤਪ ਕੀਤਾ, ਜਾਣੀ ਜਾਣ ਸੀਗੇ, ਕਰਨਹਾਰ ਸੀਗੇ, ਜਿਹੜੇ ਗੁਫਾ 'ਚ ਰਹਿੰਦੇ ਸੀ। ਇਹ ਬਾਈ ਹੁਣੀ ਸਾਨੂੰ ਇਹ ਮਿਲੇ ਸੀਗੇ, ਇਹਨਾਂ ਨੇ ਸਾਨੂੰ ਦੱਸਿਆ ਸੀਗਾ ਇਹ ਇਸ ਪਿੰਡ ਦੇ ਹੀ ਆ। ਕਾ- ਇੱਕ ਦੋ ਦਿਨ ਪਹਿਲਾਂ ਆਪਣੀ ਗੱਲ ਹੋਈ ਸੀਗੀ ਤੇ ਬਾਈ ਹੁਣਾਂ ਨਾਲ ਇਹ ਨਾਲ ਚਲਾਂਗੇ। ਇਹ ਜੰਗਲ ਦੇ ਵਿੱਚ ਰਸਤਾ ਆ। ਤੇ ਧੰਨਵਾਦ ਵੀਰ ਦਾ। ਤੇ ਵੀਰੇ ਕਿੰਨੇ ਕਿਲੋਮੀਟਰ ਪੈਂਦਾ ਜੀ ਇੱਥੋਂ?
ਦੋ ਕਿਲੋਮੀਟਰ ਜੀ।
ਦੋ ਕਿਲੋਮੀਟਰ ਜਾਣਾ ਪਊਗਾ। ਵੀਰੇ ਉਹ ਕ- ਕਾਫੀ ਚਿਰ ਰਹੇ ਆ ਡੰਡੋਹ ਦੇ ਵਿੱਚ, ਡੰਡੋਹ ਆ ਜਨੌੜੀ ਤੋਂ ਕਿੰਨਾ ਪੈਂਦਾ ਜੀ ਇਹ?
ਹਾਂਜੀ, ਪਿੰਡ ਦੇ ਉੱਥੋਂ ਜਨੌੜੀ ਤੋਂ। ਡੰਡੋਹ ਹੈ ਜੀ। ਜਨੌੜੀ ਤੋਂ ਮਤਲਬ ਆਹ ਲਾ ਲਈਏ ਗੁਫਾ ਦੋ ਕਿਲੋਮੀਟਰ ਹੋਣਾ।
ਦੋ ਕਿਲੋਮੀਟਰ ਹੈਗੀ ਆ ਜੀ। ਤੇ ਚਲੋ ਦੋਸਤੋ ਬਣੇ ਰਹੋ, ਬਾਕੀ ਜੋ ਵੀ ਗੱਲ ਹੋਵੇ ਬਾਈ ਵੀ ਦੱਸਣਗੇ। ਤੇ ਉੱਥੇ ਜਿਹੜੇ ਲੋਕਲ ਸਥਾਨਕ ਬਾਈ ਹੁਣੀ ਦੱਸਿਆ ਕਿ ਉਹਨਾਂ ਦੇ ਮਤਲਬ ਬਚਪਨ ਤੋਂ ਇੱਕ ਜਿਹੜੇ ਉਹਨਾਂ ਦੀ ਸੇਵਾ ਕਰਦੇ ਰਹੇ ਉਹਨਾਂ ਦੇ ਫਾਦਰ ਸਾਹਿਬ, ਜਿਨ੍ਹਾਂ ਨੇ ਉਹ ਗੁਫਾਵਾਂ ਵੀ ਕਢਾਈਆਂ ਸੀ, ਉਹ ਬਜ਼ੁਰਗ ਵੀ ਅੱਗੇ ਸਾਨੂੰ ਜਾ ਕੇ ਮਿਲਣਗੇ। ਤਾਂ ਜੋ ਵੀ ਇਤਿਹਾਸ ਉਹਨਾਂ ਦਾ ਹੋਇਆ ਜ਼ਰੂਰ ਦੱਸਾਂਗੇ, ਜਿੰਨਾ ਵੀ ਦੱਸ ਸਕਦੇ ਹੋਏ। ਤੇ ਬਣੇ ਰਹੋ, ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਬਣੇ ਰਹੋ, ਚੱਲਦੇ ਹਾਂ ਜੀ ਅੱਗੇ। ਲਓ ਦੋਸਤੋ, ਇਹ ਰਸਤਾ ਹੈ ਜੀ ਪਿੰਡ ਤੋਂ ਜਾਂਦਾ ਗੁਫਾ ਵੱਲ ਨੂੰ, ਤੇ ਬਣੇ ਰਹੋ ਨਾਲ, ਮਿਲਦੇ ਹਾਂ ਜੀ ਅੱਗੇ ਜਾ ਕੇ।
ਸਾਹਮਣੇ ਬਾਬਾ ਜੀ ਕੰਮ ਕਰਦੇ ਆ, ਗੱਲਬਾਤ ਕਰਾਂਗੇ ਹਨਾ। ਸਤਿ ਸ਼੍ਰੀ ਅਕਾਲ ਬਾਬਾ ਜੀ। ਸਤਿ ਸ਼੍ਰੀ ਅਕਾਲ ਜੀ। ਹੋ ਠੀਕ ਹੋ ਜੀ? ਹਾਂਜੀ ਹਾਂਜੀ। ਅੱਛਾ ਜੀ।
ਠੀਕ ਹੈ ਉਸ ਤੋਂ ਬਾਅਦ ਚੌਂਕੀ ਵੀ ਗਏ ਇਹ।
ਜੀ। ਅੱਛਾ ਜੀ।
ਉਸ ਤੋਂ ਬਾਅਦ ਇਹ ਚਲੇ ਗਏ ਬੇੜੇ ਵੱਲ।
ਅੱਛਾ ਜੀ।
ਬੇੜੇ ਤੋਂ ਜਨੌੜੀ ਆ ਗਏ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਤੇ ਭਗਤੀ 'ਚ ਤਾਂ ਇਹ ਬਹੁਤ ਪਹੁੰਚੇ ਹੋ ਸੀਗੇ।
ਪਹੁੰਚੇ ਹੋ ਸੀਗੇ।
ਪਹੁੰਚੇ ਹੋ ਸੀਗੇ। ਉਸ ਤੋਂ ਬਾਅਦ ਡੰਡੋਹ ਆ ਗਏ।
ਅੱਛਾ ਜੀ।
ਫਿਰ ਇੱਥੇ ਇਹਨਾਂ ਨੇ ਗੁਫਾ ਤਿਆਰ ਕੀਤੀ।
ਅੱਛਾ ਜੀ।
ਪਰ ਇੱਥੇ ਦਾ ਕੁਝ ਵਾਤਾਵਰਨ ਉਹਨਾਂ ਨੂੰ ਚੰਗਾ ਨਹੀਂ ਲੱਗਾ।
ਅੱਛਾ ਜੀ।
ਕਿਉਂਕਿ ਲੇਡੀ ਤੋਂ ਇਹ ਥੋੜਾ ਦੂਰ ਰਹਿੰਦੇ ਸੀਗੇ।
ਅੱਛਾ ਜੀ।
ਤਪੱਸਿਆ ਵਿੱਚ ਪੂਰੇ ਸੀਗੇ।
ਹੂੰ।
ਜੋ ਇਹ ਕਹਿੰਦੇ ਸੀ ਉਹੀ ਕੁਝ ਹੁੰਦਾ ਸੀ।
ਅੱਛਾ ਜੀ।
ਹਾਂ।
ਅੱਛਾ ਜੀ।
ਕਿਉਂਕਿ ਜਦੋਂ ਇੱਥੇ ਇਹ ਆਏ ਨਾ, ਜਿੰਨਾ ਕਿ ਮੈਨੂੰ ਪਤਾ, ਉਸ ਵੇਲੇ ਵਰਖਾ ਨਹੀਂ ਪੈਂਦੀ ਸੀ।
ਹਾਂਜੀ। ਹਾਂਜੀ, ਅੱਛਾ ਜੀ।
ਜਿਸ ਵੇਲੇ ਇੱਥੇ ਆਏ।
ਠੀਕ ਹੈ ਜੀ।
ਇਹ ਸਾਰੇ ਪਿੰਡ ਦੇ ਕਹਿਣ ਲੱਗੇ ਜੀ ਵੀ ਵਰਖਾ ਨਹੀਂ ਹੋ ਰਹੀ, ਬਹੁਤ ਕੰਮ ਖਰਾਬ ਹੈ। ਉਹ ਕਹਿੰਦੇ ਵੀ ਇਹ ਮੇਰੀ ਨਾ ਬੈਠਣ ਨੂੰ ਥਾਂ ਬਣਾਓ।
ਅੱਛਾ। ਅੱਛਾ ਜੀ।
ਇਹ ਥਾਂ ਜਦੋਂ ਤੁਸੀਂ ਤਿਆਰ ਕਰ ਦੋਗੇ ਉਸੇ ਵੇਲੇ ਮੀਂਹ ਪੈ ਜਾਊਗਾ।
ਅੱਛਾ ਜੀ।
ਉਸੇ ਹੀ ਰਾਤ ਮੀਂਹ ਪੈ ਗਿਆ। ਦਿਨ ਨੂੰ ਕੁੱਲੀ ਬਣਾਈ, ਰਾਤ ਨੂੰ ਇਹ ਇਹਦੇ ਮੂਹਰੇ ਇੱਕ ਕੁੱਲੀ ਬਣਾਈ ਸੀ।
ਆਹ ਇਹ ਜਿਹੜੀ ਖੁੱਡ ਬਣਾਈ ਆ, ਮਤਲਬ ਗੁਫਾ ਕੁੱਲੀ ਬਣਾਈ ਸੀ। ਅੱਛਾ ਜੀ।
ਉਹ ਉਸ ਵੇਲੇ ਫਿਰ ਜਿੱਦਾਂ ਹੀ ਕੁੱਲੀ ਬਣਾਈ, ਉਸ ਤੋਂ ਬਾਅਦ ਮੀਂਹ ਪੈ ਗਿਆ ਰਾਤ ਨੂੰ।
ਅੱਛਾ, ਠੀਕ ਹੈ ਜੀ।
ਦਿਨ ਵੇਲੇ ਕੁੱਲੀ ਬਣੀ, ਰਾਤ ਨੂੰ ਮੀਂਹ ਪੈ ਗਿਆ।
ਅੱਛਾ ਜੀ।
ਉਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਮੇਰੀ ਇੱਥੇ ਗੁਫਾ ਬਣਾ ਦਿਓ।
ਗੁਫਾ ਬਣਾ ਦਿਓ।
ਗੁਫਾ ਬਣਾਈ, ਪਰ ਕੁਛ ਮਾਹੌਲ ਚੰਗਾ ਨਹੀਂ ਲੱਗਾ ਇਹਨਾਂ ਨੂੰ।
ਲੋਕੀ ਨਹੀਂ ਆ, ਕਈ ਲੋਕੀ ਹੁੰਦੇ ਵੀ ਵਾਤਾਵਰਨ ਖਰਾਬ ਕਰਨ।
ਉਹ ਮਤਲਬ ਨਾ ਜਿੱਦਾਂ ਲੇਡੀ ਜਾਣਾ ਉਹਨਾਂ ਨੂੰ ਪਸੰਦ ਨਹੀਂ ਸੀਗਾ, ਆਪਣੀ ਭਗਤੀ 'ਚ ਲੀਨ ਰਹਿਣਾ। ਫਿਰ ਉਹਨਾਂ ਨੂੰ ਇਹ ਚੰਗਾ ਨਹੀਂ ਲੱਗਾ, ਫਿਰ ਇੱਥੋਂ ਚਲੇ ਗਏ ਉਹ।
ਨਹੀਂ ਲੱਗਾ। ਅੱਛਾ ਜੀ।
ਹਾਂਜੀ, ਫਿਰ ਉਹ ਚੌਂਕੀ ਚਲੇ ਗਏ, ਉੱਥੇ ਹੀ ਉਹ ਪੂਰੇ ਹੋ ਗਏ।
ਕਿੰਨੀ ਕੁ ਉਮਰ ਹੋ ਗਈ ਬਾਬਾ ਜੀ ਉਹਨਾਂ ਦੀ?
ਉਮਰ ਤਾਂ ਕਾਫੀ ਸੀਗੀ ਉਹਨਾਂ ਦੀ, ਸੌ ਸੌ ਤੋਂ ਉੱਪਰ ਹੀ ਹੋਣੀ ਹੈ।
ਸੌ ਪਲੱਸ। ਅੱਛਾ ਜੀ।
ਹਾਂ, ਮਤਲਬ ਘੱਟ ਨਹੀਂ ਸੀ।
ਇੱਕ ਸੌ ਪੰਦਰਾਂ ਵੀਹ ਸਾਲ ਹੋ ਗਈ ਹੈ ਨਾ।
ਹਾਂ ਹਾਂ, ਮੰਨ ਲਓ ਕਿ ਇੱਕ ਸੌ ਦਸ ਸਾਲ ਦੇ ਤਾਂ ਲਾਗੇ ਛਾਗੇ ਉਹ ਪੂਰੇ ਹੋਏ।
ਇੰਨੇ ਚਮਤਕਾਰੀ ਸੀਗੇ।
ਹਾਂ, ਇੰਨੇ ਚਮਤਕਾਰ ਸੀ।
ਹੋਰ ਕੀ ਡੰਡੋਹ ਦੇ ਵਿੱਚ ਉਹਨਾਂ ਨੇ ਚਮਤਕਾਰ ਕੀਤੇ ਕਿ ਲੋਕਾਂ ਨੂੰ ਆਲੇ ਦੁਆਲੇ ਕਹਿੰਦੇ ਉਹਨਾਂ ਪਿੰਡ ਦਾ ਸੁਧਾਰ ਹੀ ਬਹੁਤ ਹੋ ਗਿਆ ਜਦੋਂ ਦੇ ਉਹ ਆਏ ਸੀਗੇ।
ਹਾਂ, ਇਹ ਤਾਂ ਗੱਲ ਮੰਨਣ ਵਾਲੀ ਹੈ।
ਅੱਛਾ ਜੀ।
ਹਾਂ, ਕਿਉਂਕਿ ਉਹ ਪਹੁੰਚੇ ਹੋ ਸੀਗੇ।
ਅੱਛਾ ਜੀ।
ਤਕਰੀਬਨ ਅੱਜ ਵੀ ਲੋਕ ਜਿਹੜੇ ਉਹਨਾਂ ਕੋਲ ਜਾਂਦੇ ਆਉਂਦੇ ਸੀਗੇ, ਉਹ ਅੱਜ ਵੀ ਉਹਨਾਂ ਦੀ ਭਗਤੀ ਕਰਦੇ ਆ, ਪੂਜਾ ਕਰਦੇ ਆ।
ਭਗਤੀ ਕਰਦੇ ਆ।
ਲੋਕਾਂ ਦੇ ਘਰਾਂ 'ਚ ਚੌਂਕੀ ਜਾ ਕੇ ਦੇਖ ਲਓ, ਲੋਕਾਂ ਦੀ ਉਹਨਾਂ ਦੀਆਂ ਬਹੁਤ।
ਅੱਛਾ, ਚੌਂਕੀ ਕਿੱਥੇ ਪੈਂਦਾ ਜੀ?
ਇਹ ਨਾਲ ਹੀ ਪੈਂਦਾ ਇੱਥੋਂ ਤਿੰਨ ਕੁ ਕਿਲੋਮੀਟਰ ਇੱਧਰ ਨੂੰ।
ਚੌਂਕੀ ਪਿੰਡ ਪੈਂਦਾ ਜੀ।
ਹਾਂਜੀ ਹਾਂਜੀ, ਅਤਬਾਰਾਪੁਰ ਦੇ ਨਾਲ ਹੀ ਪੈ ਗਿਆ।
ਉੱਥੇ ਵੀ ਚਲੇ ਗਏ ਸੀ? ਉੱਥੇ ਵੀ ਗੁਫਾ 'ਚ ਹੀ ਰਹਿੰਦੇ ਸੀਗੇ?
ਉੱਥੇ ਗੁਫਾ ਨਹੀਂ, ਉੱਥੇ ਹੋਰ ਥਾਂ ਸੀਗੀ।
ਅੱਛਾ, ਉਹ ਤੇ ਹੋਰ ਥਾਂ ਸੀਗੇ।
ਹਾਂ ਹਾਂ, ਗੁਫਾ 'ਚ ਨਹੀਂ ਸੀਗੇ।
ਠੀਕ ਹੈ ਜੀ।
ਗੁਫਾ ਇਹਨਾਂ ਦੀ ਇੱਥੇ ਸੀਗੀ ਗਰਧਾਰ ਵਾਲੇ ਚੋਹ 'ਚ।
ਅੱਛਾ ਜੀ। ਪਸੰਦ ਇਹੀ ਕਰਦੇ ਸੀ ਇੱਦਾਂ ਰਹਿਣਾ ਹਨਾ ਇਕਾਂਤ ਵਿੱਚ।
ਉੱਥੇ ਗੁਫਾ। ਇਕਾਂਤ 'ਚ ਰਹਿਣਾ ਪਸੰਦ ਸੀਗਾ ਉਹਨਾਂ ਨੂੰ, ਤੇ ਬੋਲਦੇ ਨਹੀਂ ਸੀਗੇ।
ਬੋਲਦੇ ਨਹੀਂ ਸੀਗੇ?
ਉਹਨਾਂ ਨੇ ਅੱਗੇ ਵੀ ਚੌਦਾਂ ਸਾਲ ਦਾ ਲਿਆ ਸੀਗਾ ਵੀ ਬੋਲਣਾ ਨਹੀਂ, ਮੌਨ ਵਰਤ।
ਮੌਨ ਵਰਤ। ਅੱਛਾ ਜੀ।
ਤੇ ਉਹ ਤੋਂ ਬਾਅਦ ਜਦੋਂ ਇੱਥੇ ਆ ਗਏ, ਫਿਰ ਉਹ ਇੱਕ ਦੋ ਦਿਨ ਬੋਲੇ, ਫਿਰ ਉਸ ਤੋਂ ਬਾਅਦ ਫਿਰ ਉਹਨਾਂ ਨੇ ਇਹੀ ਮੌਨ ਵਰਤ ਰੱਖ ਲਿਆ।
ਤਕਰੀਬਨ ਕਿੰਨੇ ਕੁ ਸਾਲ ਰਹੇ ਸੀ ਇੱਥੇ ਇਸ ਪਿੰਡ ਦੇ ਵਿੱਚ?
ਇਸ ਪਿੰਡ ਦੇ ਵਿੱਚ ਤਕਰੀਬਨ ਮੇਰਾ ਖਿਆਲ ਹੈ ਕੋਈ ਸਾਲ ਦੋ ਸਾਲ, ਡੇਢ ਸਾਲ ਤਕਰੀਬਨ।
ਰਹੇ ਆ। ਅੱਛਾ ਜੀ।
ਫਿਰ ਇੱਥੇ ਦਾ ਮਾਹੌਲ ਉਹਨਾਂ ਨੂੰ ਸੈੱਟ ਨਹੀਂ ਆਇਆ, ਇਸ ਕਰਕੇ ਉਹ ਚਲੇ ਗਏ।
ਚਲੇ ਗਏ।
ਫਿਰ ਯਾਦ ਹੈ ਉਹ ਦੇਖੋ ਅੱਜ ਵੀ ਉਹਨਾਂ ਦੀ ਬਰਕਰਾਰ ਹੈ।
ਪਰ ਆਪਣੀ ਯਾਦਾਂ ਹਜੇ ਤੱਕ ਕਹਿੰਦੇ ਇਹ। ਬਿਲਕੁਲ ਜੀ।
ਦੇਖੋ ਉਹਨਾਂ ਦੀ ਥਾਂ ਬਣੀ ਹੋਈ।
ਕਿੰਨੇ ਸਾਲ ਹੋ ਗਏ ਇੱਟਾਂ ਲੱਗੀਆਂ ਆ?
ਇਹਦਾ ਤਾਂ ਤਕਰੀਬਨ ਮੈਂ ਮੇਰੀ ਉਮਰ ਉਸ ਵੇਲੇ ਘੱਟੋ ਘੱਟ ਮੇਰੇ ਖਿਆਲ ਹੈ ਹੋਣੀ ਕੋਈ ਛੇ ਸੱਤ ਸਾਲ ਦੀ।
ਅੱਛਾ ਜੀ। ਹੁਣ ਕਿੰਨੀ ਉਮਰ ਹੈ ਜੀ?
ਹੁਣ ਇਸ ਲਈ ਬਾਹਠ ਤਰੇਹਠ ਸਾਲ ਦਾ ਮੈਂ।
ਬਾਬਾ ਜੀ, ਸੱਠ ਸਾਲ ਤਾਂ ਤੁਹਾਨੂੰ ਹੋ ਗਏ ਉਹਨੂੰ ਹਨਾ।
ਹਾਂ,
ਬਾਈ ਦੀ ਗੱਲ ਸਹੀ ਹੈ ਕਿ ਸੌ ਸਾਲ ਪੁਰਾਣੀ ਗੁਫਾ ਉਹ ਹੈਗੀ ਆ, ਤੇ ਕਈਆਂ ਨੇ ਕਹਿੰਦੇ ਇੱਟਾਂ ਤੋੜਨ ਦੀ ਵੀ ਕੋਸ਼ਿਸ਼ ਕੀਤੀ ਉਹ।
ਪੁਰਾਣੀ ਗੁਫਾ ਹੈ, ਉਹ ਨਹੀਂ ਨਿਕਲਣੀਆਂ ਇੱਟਾਂ, ਉਹ ਤਾਂ ਉੱਦਾਂ ਹੀ ਰਹਿਣੀਆਂ।
ਅੱਛਾ ਜੀ।
ਹਾਂ, ਉਹ ਉਹਨਾਂ ਦੇ ਚੀਜ਼ ਨੂੰ ਹੱਥ ਨਹੀਂ ਕੋਈ ਲਾ ਸਕਦਾ।
ਜੇ ਕੋਈ ਕਰਦਾ ਤਾਂ ਨੁਕਸਾਨ ਹੁੰਦਾ ਆ।
ਨੁਕਸਾਨ ਅੰਦਰੋਂ ਸੱਪ ਆਉਂਦੇ ਆ ਇੱਥੇ, ਹੱਥ ਨਹੀਂ ਲਾ ਸਕਦਾ ਕੋਈ।
ਅੱਛਾ ਜੀ। ਠੀਕ ਹੈ ਜੀ।
ਹਾਂ ਹਾਂ,
ਮਤਲਬ ਇੰਨੀ ਪਾਵਰ ਹਜੇ ਤੱਕ ਵੀ
ਪਾਵਰ, ਹਾਂ ਪਾਵਰ ਹੈ। ਦੇਖੋ ਉਹਨਾਂ ਦੀ ਭਗਤੀ ਹੈ ਇੱਥੇ।
ਭਗਤੀ ਹੈ ਜੀ।
ਇਹ ਜਿਹੜੀ ਗੁਫਾ ਇੱਕ ਹੀ ਹੱਥ ਲੰਬੀ ਹੈ ਅੰਦਰ, ਪੰਜ ਫੁੱਟ ਦਾ ਉਹਨਾਂ ਦਾ ਅੰਦਰ ਬਣਿਆ ਹੋਇਆ।
ਹਾਂਜੀ।
ਇਹਦੀ ਲੰਬਾਈ ਹੈ, ਲੰਬਾਈ ਹੈ।
ਇੱਕੀ ਹੱਥ ਮਤਲਬ ਤੁਸੀਂ ਕਹਿੰਦੇ ਲੰਬਾਈ ਆ। ਆਪਾਂ ਜਾਵਾਂਗੇ ਵੀ ਤੇ।
ਹਾਂ ਹਾਂ,
ਅੱਛਾ, ਇੱਕੀ ਹੱਥ ਲੰਬੀ ਆ।
ਤੇ ਅੰਦਰ ਪੰਜ ਫੁੱਟ ਦਾ ਕਮਰਾ, ਪੰਜ ਦਾ ਵਰਗ ਹੈ ਅੰਦਰ।
ਅੱਛਾ ਜੀ।
ਇਹ ਜਦੋਂ ਇਹ ਗੁਫਾ ਬਣੀ ਹੈ ਨਾ, ਮੇਰੇ ਜਿਹੜੇ ਡੈਡੀ ਸੀਗੇ ਉਹਨਾਂ ਨੇ ਨਾਲ ਹੋ ਕੇ ਖੁਦਾਈ ਸੀਗੀ।
ਹਾਂਜੀ। ਅੱਛਾ ਜੀ।
ਹਾਂ, ਇਹ ਪਿੰਡ ਦੇ ਜਵਾਬ ਦੇ ਗਏ ਕਿ ਇਹ ਟਿੱਬਾ ਡਿੱਗ ਪੈਣਾ।
ਅੱਛਾ ਜੀ।
ਉਹ ਕਹਿੰਦੇ ਇਹ ਨਹੀਂ ਡਿੱਗਣਾ, ਹੌਸਲਾ ਛੱਡ ਗਏ ਇਹ।
ਅੱਛਾ ਜੀ।
ਫਿਰ ਉਹ ਸਾਡਾ ਹੁਣ ਜਿੱਦਾਂ ਘਰ ਨਜ਼ਦੀਕ ਹੈ, ਉਹਨਾਂ ਨੇ ਕਿਹਾ ਵੀ ਮੈਂ ਗੁਫਾ ਬਣਾਉਣੀ ਹੈ, ਵੀ ਤੁਸੀਂ ਸਾਥ ਦਿਓ ਮੇਰਾ।
ਹਾਂਜੀ। ਅੱਛਾ ਜੀ।
ਉਹ ਫਿਰ ਡੈਡੀ ਨੇ ਇਹਨਾਂ ਨਾਲ ਉਹ ਖੁਦਾਈ ਕੀਤੀ।
ਕੀਤੀ ਹੈ ਜੀ।
ਉਸ ਤੋਂ ਬਾਅਦ ਫਿਰ ਉਹ ਵਿਚਾਰੇ ਚਲੇ ਗਏ।
ਅੱਛਾ ਜੀ।
ਮਾਹੌਲ ਪਸੰਦ ਨਹੀਂ ਸੀਗਾ ਉਹਨਾਂ ਨੂੰ ਇੱਥੇ।
ਮਾਹੌਲ ਪਸੰਦ ਨਹੀਂ ਸੀਗਾ।
ਹਾਂ, ਕਰਨੀ ਦੇ ਮਾਲਕ ਤੇ ਉਹ।
ਤੇ ਬਾਬਾ, ਬਿਲਕੁਲ ਜੀ, ਮਾਲਕ ਸੀ ਕਰਨੀ ਦੇ।
ਹਾਂ, ਮਾਲਕ ਸੀਗੇ ਕਰਨੀ, ਜੋ ਕਹਿੰਦੇ ਸੀਗੇ ਉਹ ਹੁੰਦਾ ਸੀ।
ਮਤਲਬ ਇੱਕ ਸੌ ਬਾਰਾਂ ਤੇਰਾਂ ਸਾਲ। ਅੱਛਾ ਜੀ।
ਫਿਰ ਇਹ ਮੰਨਣਾ ਪਏਗਾ ਕਿ ਰੱਬੀ ਜੋਤ ਸੀ, ਹੈ ਕਿ ਨਹੀਂ?
ਚਮਤਕਾਰ ਰੱਬੀ ਜੋਤ ਸੀਗੀ ਜੀ। ਬਿਲਕੁਲ ਬਿਲਕੁਲ ਜੀ।
ਹਾਂ,
ਬਾਬਾ ਜੀ, ਖਾਣ ਪੀਣ ਨੂੰ ਕੀ ਖਾਂਦੇ ਸੀਗੇ ਮਤਲਬ?
ਖਾਣਾ ਪੀਣਾ ਉਹਨਾਂ ਦਾ ਦੇਖੋ, ਰੋਟੀ ਨਹੀਂ ਖਾਂਦੇ, ਜਿੱਦਾਂ ਉਹ ਸੀਊਲ ਨਹੀਂ ਹੁੰਦੀ ਜਿੱਦਾਂ ਆਮ, ਹਾਂ ਬਿਨਾਂ ਤੋਂ, ਜਾਂ ਆਲੂ, ਆਲੂ ਉਹਨਾਂ ਦਾ ਭੋਜਨ ਸੀਗਾ, ਖੰਡ ਜਾਂ ਮਿੱਠਾ ਫਰੂਟ।
ਜੀ। ਆ ਬਿਨਾਂ ਅੰਨ ਤੋਂ। ਅੱਛਾ ਜੀ। ਅੱਛਾ ਜੀ। ਜਾਂ ਫਰੂਟ।
ਹਾਂ, ਲਾਲਚ ਉਹਨਾਂ ਨੂੰ ਜਰਾ ਨਹੀਂ ਸੀਗਾ।
ਅੱਛਾ ਜੀ। ਅੱਛਾ ਜੀ।
ਕੋਈ ਬੰਦਾ ਅਗਰ ਪੈਸੇ ਵੀ ਉਹਨਾਂ ਦੇ ਆ ਕੇ ਚੜਾਉਂਦਾ ਸੀਗਾ ਨਾ, ਉਹਨਾਂ ਨੇ ਚਿਮਟੇ ਨਾਲ ਚੁੱਕ ਕੇ ਧੂਣੇ 'ਚ ਪਾ ਦੇਣੇ।
ਹਾਂਜੀ। ਅੱਛਾ ਜੀ।
ਲਾਲਚ ਬਿਲਕੁਲ ਨਹੀਂ ਸੀਗਾ ਉਹਨਾਂ ਨੂੰ।
ਅੱਛਾ ਜੀ।
ਮੂੜੀ ਸੀਗੇ, ਪੈਸੇ ਨਾਲ ਤਾਂ ਕੋਈ ਤਾਲੁਕਾਤ ਹੀ ਨਹੀਂ ਸੀਗਾ।
ਨਹੀਂ ਤਾਂ ਲੋਕ ਬਾਬਾ ਜੀ ਹੁੰਦਾ ਵੀ ਜੰਗਲ 'ਚ ਥੋੜ੍ਹਾ ਰਹਿਣਾ ਸੀਗਾ, ਹਨਾ ਜੀ?
ਹਾਂ ਹਾਂ, ਇੱਥੇ ਇੰਨੇ ਤਾਂ ਅੱਜ ਨੂੰ ਵੱਡੇ ਵੱਡੇ ਮੰਦਿਰ ਬਣਦੇ, ਪੈਸੇ ਨਾਲ ਤਾਂ ਉਹਨਾਂ ਦਾ ਕੋਈ ਮਤਲਬ ਨਹੀਂ, ਉਹਨਾਂ ਨੂੰ ਆਪਣੇ ਆਪ ਨਾਲ ਮਤਲਬ ਸੀਗਾ, ਭਗਤੀ ਨਾਲ, ਹੈ ਕਿ ਨਹੀਂ?
ਬਿਲ- ਜੀ ਜੀ ਜੀ।
ਇੱਦਾਂ ਸੀਗਾ।
ਤੇ ਜਨੌੜੀ ਕੀ ਵਾਕਿਆ ਹੋਇਆ ਸੀ ਇੱਕ?
ਜਨੌੜੀ ਪਤਾ ਲੱਗਾ ਸੀਗਾ, ਦੇਖੋ ਮੈਂ ਵੀ ਉਸ ਵੇਲੇ ਨਹੀਂ ਸੀਗਾ, ਉਸ ਵੇਲੇ ਕੋਈ ਇੱਦਾਂ ਸੀਗਾ ਕਹਿ ਲਓ ਜਿੱਦਾਂ ਲੜਾਈ ਝਗੜੇ ਚੱਲਦੇ ਸੀਗੇ, ਅਤੇ ਇਹ ਉੱਥੇ ਮਤਲਬ ਕੋ ਭਗਤੀ ਬੈਠ ਕੇ ਖੱਡ 'ਚ, ਲੋਕਾਂ ਨੇ ਸੋਚਿਆ ਕਿ ਸ਼ਾਇਦ ਕੋਈ ਜਸੂਸ ਬੰਦਾ ਹੈ, ਇੱਦਾਂ ਰਾਤ ਨੂੰ ਪਰੇਸ਼ਾਨ ਕੀਤਾ, ਕਿਸੇ ਨੇ ਫੜ ਫੁੜ ਲਿਆ, ਹੋਰ ਵੱਡੀ ਗੱਲ ਨਹੀਂ ਸੀਗੀ।
ਅੱਛਾ ਜੀ। ਜੀ। ਹਾਂਜੀ। ਜੀ। ਅੱਛਾ ਜੀ,
ਜਦੋਂ ਪਤਾ ਲੱਗਾ ਕਿ ਇਹ ਫਲਾਣੇ ਸੰਤ ਹੈ ਤਾਂ ਉਹਨਾਂ ਨੇ ਮਾਫੀ ਮੰਗੀ, ਛੱਡਤਾ ਇਹਨਾਂ ਨੂੰ।
ਮਾਫੀ ਮੰਗੀ। ਅੱਛਾ ਜੀ। ਬਾਬਾ ਇਹ ਕੋਸ਼ਿਸ਼ ਨਹੀਂ ਕੀਤੀ ਕਿ ਸੰਤ ਨੂੰ ਰੋਕਣ ਤੋਂ ਕਿ ਤੁਸੀਂ ਨਾ ਜਾਓ ਇੱਥੋਂ ਛੱਡ ਕੇ, ਲੋਕਾਂ ਨੇ ਅਪਰੋਚ ਨਹੀਂ ਕੀਤੀ?
ਦੇਖੋ, ਗੱਲ ਇਹ ਸੀਗੀ, ਅਪਰੋਚ ਤਾਂ ਕੀਤੀ ਲੋਕਾਂ ਨੇ ਵੀ ਤੁਸੀਂ ਨਹੀਂ ਜਾਣਾ, ਮਗਰ ਹੁਣ ਗੱਲ ਇੱਦਾਂ ਨਾ, ਹੁਣ ਇਹ ਤਾਂ ਸੰਤਾਂ ਨੂੰ ਉਹਨਾਂ ਨੇ ਆਪਣਾ ਆਪ ਦੇਖਣਾ ਤਾਂ ਕਿ ਹੁਣ ਜੇ ਸਵੇਰੇ ਉੱਠ ਕੇ ਲੇਡੀ ਦਾ ਨਹੀਂ ਉਹਨਾਂ ਨੂੰ ਪਸੰਦ ਸੀਗਾ, ਜਨਾਨੀਆਂ ਜਾਂਦੀਆਂ ਤੇ ਫਿਰ ਉਹਦੇ ਕਰਕੇ ਹੁਣ ਉਹ ਤਾਂ ਰਸਤੇ ਵਿੱਚ ਚੱਲੇ ਹੁੰਦੇ ਸੀਗੇ ਨਾ, ਜਦੋਂ ਜੇ ਕੋਈ ਜਨਾਨੀ ਆ ਜਾਏ ਤੇ ਉਹਨਾਂ ਨੇ ਨਾ ਉਹਦੇ ਤੋਂ ਇੱਕ ਕਿਲੋਮੀਟਰ ਦਾ ਫਾਸਲਾ ਰੱਖ ਲੈਣਾ, ਸਾਈਡ ਲੈ ਲੈਣੀ।
ਅੱਛਾ ਜੀ। ਅੱਛਾ ਜੀ। ਬਿਲਕੁਲ ਜੀ, ਆਪਣਾ ਆਪ ਦੇਖਣਾ ਸੀ। ਅੱਛਾ, ਜ- ਜਨਾਨੀਆਂ ਜਾਂਦੀਆਂ ਸੀ ਹੈ ਨਾ, ਉਹਨਾਂ ਦਾ ਹੋ ਗਿਆ। ਹਾਂਜੀ, ਫਾਸਲਾ ਰੱਖ ਲੈਣਾ। ਅੱਛਾ ਜੀ।
ਮਤਲਬ ਇੰਨੇ ਉਹ ਆਪਣੇ
ਸੀਗੇ, ਮਤਲਬ ਨਿਯਮ ਦੇ ਪੱਕੇ ਸੀਗੇ।
ਨਿਯਮ ਦੇ ਪੱਕੇ ਸੀਗੇ।
ਅੱਛਾ ਜੀ,
ਹਾਂ ਹਾਂ
ਠੀਕ ਹੈ ਜੀ।
ਹਾਂ, ਮੈਂ ਇਹ ਗੱਲ ਮੈਂ ਕਹਿ ਸਕਦਾ ਕਿ ਉਹ ਭਗਤੀ 'ਚ ਆਪਣੇ ਉਹ ਬ੍ਰਹਮਚਾਰੀ ਸੀਗੇ ਤੇ ਆਪਣੀ ਭਗਤੀ 'ਚ ਪੂਰੇ ਸੀਗੇ, ਇਹ ਤਾਂ ਮੈਂ ਗੱਲ ਕਹਾਂਗਾ, ਕਿਉਂਕਿ ਮੇਰੀ ਉਮਰ ਵੀ ਉਸ ਵੇਲੇ ਤੁਹਾਨੂੰ ਮੈਂ ਦੱਸਿਆ ਜਿੰਨੀ ਸੀਗੀ, ਤੇ ਉਹਨਾਂ ਨੇ ਜਦੋਂ ਵੀ ਕਿਤੇ ਲੋੜ ਪੈਣੀ ਤੇ ਧੂਣੇ ਨੂੰ ਲੱਕੜੀ ਚਾਹੀਦੀ ਹੋਣੀ ਜਾਂ ਕਿੱਦਾਂ, ਉਹਨੇ ਇੱਦਾਂ ਕਰਨੀ, ਮੈਂ ਆਪਣੇ ਘਰ ਚੋਂ ਜਾਣਾ, ਕਿਉਂਕਿ ਮੈਂ ਤਾਂ ਛੋਟਾ ਬੱਚਾ ਹੀ ਸੀਗਾ, ਮੈਂ ਇੰਨਾ ਕੁ ਮੁੰਡ ਉਹਦੇ ਧੂਣੇ 'ਚ ਪਾ ਦੇਣਾ ਤੇ ਉਹਨਾਂ ਨੇ ਮੈਨੂੰ ਮੇਰਾ ਦੀ ਕਮੀਜ਼ਾਂ ਹੁੰਦੀਆਂ ਉਹਨੇ ਦੇਣੀ, ਉਹ ਕਮੀਜ਼ਾਂ 'ਚ ਫਰੂਟ ਪਾ ਦੇਣਾ, ਗੁੜ ਪਾ ਦੇਣਾ, ਕਾਕਾ ਫਿਰ ਖੜੇ ਨਹੀਂ ਹੋਣ ਦੇਣਾ, ਕਹਿਣਾ ਆਪਣੇ ਘਰ ਜਾ ਕੇ ਖਾ ਲਓ।
ਪੂਰਨ ਪੂਰਨ ਤੌਰ ਤੇ ਬ੍ਰਹਮਚਾਰੀ ਸੀਗੇ ਉਹ। ਅੱਛਾ ਜੀ, ਠੀਕ ਹੈ ਜੀ। ਛੇ ਕੁ ਸਾਲ ਦੇ। ਹਾਂਜੀ। ਹਾਂਜੀ। ਅੱਛਾ ਜੀ। ਹਾਂਜੀ। ਹਾਂਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ, ਤਾੜੀ ਮਾਰਨੀ।
ਤਾੜੀ ਮਾਰਨੀ ਤੇ ਮੈਂ ਚਲੇ ਜਾਣਾ, ਮੈਂ ਕਹਿਣਾ ਸੰਤ ਬੁਲਾ ਦਿਆ ਮੈਂ, ਕਿਉਂਕਿ ਇੱਦਾਂ ਹੀ ਨਿਆਣਿਆਂ ਦਾ ਮਿੱਠੇ ਨਾਲ ਹੁੰਦਾ ਹੀ ਹੈ ਪਿਆਰ, ਤੇ ਬਾਬੇ ਨੇ ਫਰੂਟ ਦੇਣਾ ਹੈ ਕਿ ਨਹੀਂ, ਤੇ ਮੈਂ ਚਲੇ ਜਾਣਾ ਬਸ।
ਹਾਂਜੀ ਹਾਂਜੀ, ਬਿਲਕੁਲ ਜੀ। ਠੀਕ ਹੈ ਜੀ। ਹਾਂਜੀ,
ਮਤਲਬ ਬੰਦੇ ਸਹੀ ਸੀਗੇ, ਆਪਣੀ ਭਗਤੀ 'ਚ ਪੂਰੇ ਸੀਗੇ।
ਠੀਕ ਹੈ ਜੀ।
ਹਾਂ,
ਚਮਤਕਾਰ ਸੀ ਇਸ ਪਿੰਡ ਦਾ ਨਾ।
ਚਮ ਚਮਤਕਾਰੀ ਸੀਗੇ।
ਬਾਬਾ ਜੀ, ਇਹ ਇਹ ਸ਼ਿਵਾਲਿਕ ਦੀਆਂ ਪਹਾੜੀਆਂ 'ਚ ਬਹੁਤ ਸਾਰੇ ਸੰਤ ਆਏ ਹੈ ਨਾ ਜੀ, ਉਹਨਾਂ 'ਚੋਂ ਇੱਕ ਇਹ ਵੀ ਆ ਜਿਨ੍ਹਾਂ ਨੇ ਇੱਥੇ ਆ ਕੇ ਭਗਤੀ ਕੀਤੀ ਹੈ ਨਾ।
ਹਾਂ, ਇਹ ਵੀ ਹੈ। ਹਾਂ ਹਾਂ, ਮੰਨਦੇ ਆ, ਦੁਨੀਆ ਮੰਨਦੀ ਹੈ, ਉਹਨਾਂ ਦੇ ਘਰਾਂ 'ਚ ਫੋਟੋ ਲੱਗੀਆਂ ਹੋਈਆਂ ਇਹਨਾਂ ਦੀਆਂ।
ਅੱਛਾ ਜੀ, ਫਿਰ ਭੰਡਾਰਾ ਵਗੈਰਾ ਕੁਛ ਹੁੰਦਾ ਇੱਥੇ ਫਿਰ?
ਭੰਡਾਰਾ ਦੇਖੋ ਇੱਥੇ ਹੁੰਦਾ ਹੈ,
ਅੱਛਾ ਜੀ।
ਮਤਲਬ ਜਿੱਦਾਂ ਹੁਣ ਇਹ ਮਤਲਬ ਇਹ ਗੁਰਬਚਨ ਹੁਣੀ ਇਹਨਾਂ ਦੇ ਚੇਲੇ ਆ, ਇਹ ਹਰ ਸਾਲ ਉਹਨਾਂ ਦੀ ਯਾਦਦਾਸ਼ਤ ਇੱਥੇ ਬਕਾਇਦਾ ਢੋਲ ਵਜਾਇਆ ਜਾਂਦਾ ਜਾਂ ਪ੍ਰਸ਼ਾਦ ਕਰਦੇ, ਝੰਡਾ ਵੀ ਚੜ੍ਹਦਾ ਹੈ, ਸਾਰਾ ਕੁਛ ਹੁੰਦਾ ਹੈ।
ਅੱਛਾ, ਮੈਨੂੰ ਨਹੀਂ ਪਤਾ ਜੀ। ਅੱਛਾ ਜੀ। ਅੱਛਾ ਜੀ। ਝੰਡਾ ਵੀ ਚੜ੍ਹਦਾ ਹੈ ਜੀ। ਅੱਛਾ ਜੀ। ਅੱਛਾ ਜੀ, ਠੀਕ ਹੈ ਜੀ।
ਹਾਂ, ਇੱਦਾਂ।
ਨਹੀਂ, ਬਹੁਤ ਵਧੀਆ ਲੱਗਾ ਬਾਬਾ ਜੀ। ਹੁਣ ਆਪਾਂ ਜਾਵਾਂਗੇ ਗੁਫਾ ਵੱਲ ਵੀ ਜਾਵਾਂਗੇ ਤੇ ਜਾ ਕੇ ਦੇਖਾਂਗੇ ਉਹਨਾਂ ਦਾ ਜੋ ਵੀ ਹੋਇਆ ਨਾ।
ਹਾਂਜੀ ਹਾਂਜੀ, ਹਾਂ ਹਾਂ
ਪਤਾ ਲੱਗਾ ਸੀ ਬਾਈ ਹੁਣਾਂ ਵੱਲੋਂ ਕਿ ਇੱਥੇ ਗੁਫਾ ਬਣੀ ਹੋਈ ਆ, ਕਿ ਬਹੁਤ ਪਹੁੰਚੀ ਵੀ ਸ਼ਕਤੀ ਸੀ।
ਹਾਂ ਹਾਂ, ਪਹੁੰਚੀ ਪਹੁੰਚੀ ਹੈ, ਪਹੁੰਚੀ ਥਾਂ ਹੈ, ਪਹੁੰਚੀ ਉਹ ਥਾਂ।
ਠੀਕ ਹੈ ਜੀ। ਠੀਕ ਹੈ ਜੀ।
ਇੱਦਾਂ ਨਹੀਂ ਹੈਗਾ ਕੋਈ ਮਾੜੀ ਮੋਟੀ ਨਹੀਂ। ਮੈਂ ਜਿੱਦਾਂ ਤੁਹਾਨੂੰ ਦੱਸਿਆ ਵੀ ਪਿੰਡ ਦਿਆਂ ਨੇ ਉਹਦੇ ਅੱਗੇ ਰੱਖਿਆ ਸਵਾਲ ਕਿ ਮੀਂਹ ਨਹੀਂ ਪੈਂਦਾ, ਉਹਨੇ ਕਿਹਾ ਪਹਿਲਾਂ ਕੁੱਲੀ ਬਣਾਓ, ਮੀਂਹ ਉਸੇ ਵੇਲੇ ਜਿਹੜੇ ਮੇਰੀ ਕੁੱਲੀ ਬਣਾ ਕੇ ਧੂਣਾ ਲਾਤਾ ਤੁਸੀਂ, ਮੀਂਹ ਸ਼ੁਰੂ ਹੋ ਜਾਊਗਾ।
ਹਾਂਜੀ। ਅੱਛਾ ਜੀ। ਹਾਂਜੀ। ਅੱਛਾ ਜੀ।
ਬਾਕੀ ਉਹਨਾਂ ਨੇ ਦਿਨ ਵੇਲੇ ਕੁੱਲੀ ਬਣਾਈ, ਰਾਤ ਨੂੰ ਜਿੱਦੇ ਧੂਣੇ ਪਰ ਬੈਠੇ ਉਹਨਾਂ ਨੇ ਪਿੰਡ ਦੇ ਨੂੰ ਕਿਹਾ ਵੀ ਤੁਸੀਂ ਚਲੇ ਜਾਓ, ਮੀਂਹ ਆਉਣ ਵਾਲਾ ਹੀ ਆ ਹੁਣ।
ਹਾਂਜੀ। ਅੱਛਾ ਜੀ।
ਉਸੇ ਵੇਲੇ ਤੂਫਾਨ ਚੜ੍ਹਿਆ।
ਤੁਸੀਂ ਅੱਖੀਂ ਦੇਖਿਆ ਇਹ?
ਇਹ ਬਾਕੀ ਅੱਖੀਂ ਦੇਖਣ ਦੀ ਗੱਲ ਹੈ, ਉਸੇ ਵੇਲੇ ਤੂਫਾਨ ਚੜ੍ਹਿਆ, ਮੀਂਹ ਆ ਗਿਆ, ਨਹੀਂ ਤਾਂ ਆਕਾਸ਼ ਸਾਫ਼ ਥਾ।
ਔਰ ਮੀਂਹ ਵੀ ਖਰਾ ਪਿਆ।
ਅੱਛਾ ਜੀ, ਖਰਾ ਪਿਆ।
ਮੰਨ ਲਓ ਜਿੱਦਾਂ ਅੱਸੀ ਪਰਸੈਂਟ ਕਹਿ ਲਓ, ਬੰਦਾ ਬੰਦੇ ਨੂੰ ਨਹੀਂ ਦੀਦਾ।
ਹਾਂਜੀ ਹਾਂਜੀ। ਅੱਛਾ ਜੀ।
ਹਾਂ, ਘੰਟਾ ਇੱਕ ਡੇਢ ਘੰਟਾ
ਇਸ ਪਿੰਡ ਨੂੰ ਉਸ ਟਾਈਮ ਪਾਣੀ ਦੀ ਲੋੜ ਸੀਗੀ।
ਪਾਣੀ ਦੀ ਲੋੜ ਸੀਗੀ, ਸਾਰਿਆਂ ਨੂੰ ਲੋੜ ਸੀਗੀ, ਮੀਂਹ ਪੈਂਦਾ ਹੀ ਨਹੀਂ ਸੀਗਾ।
ਇਹ ਸੰਨ ਹੋਊਗੀ ਤਕਰੀਬਨ, ਪੁਰਾਣੀ ਗੱਲ ਹੋ ਗਈ ਹੈ ਨਾ, ਸੱਠ ਸਾਲ ਜਾਂ ਬਾਹਠ ਸਾਲ ਪਿੱਛੇ ਚੱਲ ਜਾਈਏ ਆਪਾਂ, ਹਨਾ ਜੀ, ਸੰਨ ਉੱਨੀ ਸੌ ਸੱਤਰ ਦੀ ਗੱਲ ਹੋ ਜਾਊਗੀ, ਸੱਤਰ ਦੀ ਗੱਲ।
ਪੁਰਾਣੀ ਗੱਲ ਹੋ ਗਈ ਹੈ, ਪਿੱਛੇ ਚੱਲ ਜਾਈਏ। ਹਾਂ ਹਾਂ ਹਾਂ, ਸੱਤਰ ਦੀ ਲਾ ਲਓ, ਸੱਤਰ ਦੀ, ਮੇਰਾ ਸੱਠ ਦਾ।
ਤੁਹਾਡਾ ਜਨਮ ਕਿਹੜੇ ਸੰਨ ਦਾ ਹੈ ਜੀ? ਬਸ ਉਹੀ ਅਠਾਹਠ ਸੰਨ ਅਠਾਹਠ ਦੀ ਗੱਲ ਆ ਜੀ ਉਸ ਸਮੇਂ, ਹਨਾ।
ਹਾਂ ਹਾਂ
ਤੇ ਹੁਣ ਤਾਂ ਚਲੋ ਮਾਹੌਲ ਹੀ ਖਰਾਬ ਹੋ ਗਿਆ ਨਾ ਤਾਂ
ਹਾਂ, ਨਹੀਂ ਹਾਂ ਠੀਕ ਹੈ।
ਜੀ। ਤਾਂ ਸ਼ੁਕਰੀਆ ਬਾਬਾ ਜੀ, ਧੰਨਵਾਦ ਤੁਹਾਡਾ, ਤੁਸੀਂ ਸਮਾਂ ਦਿੱਤਾ ਜੀ, ਬਹੁਤ ਵਧੀਆ ਜਾਣਕਾਰੀ ਜੀ।
ਹਾਂ ਅੱਛਾ ਜੀ, ਠੀਕ ਹੈ।
ਦੋਸਤੋ, ਹੁਣ ਚੱਲਦੇ ਹਾਂ ਗੁਫਾ ਵੱਲ, ਜਾ ਕੇ ਗੱਲਬਾਤ ਦਿਖਾਉਂਦੇ ਹਾਂ ਤੁਹਾਨੂੰ, ਦਰਸ਼ਨ ਵੀ ਕਰਾਉਂਦੇ ਹਾਂ, ਬਣੇ ਰਹੋ ਨਾਲ।
ਹਾਂ ਠੀਕ ਹੈ ਜੀ, ਠੀਕ ਹੈ।
ਚਲੋ ਜੀ ਦੋਸਤੋ, ਚੱਲੇ ਹਾਂ ਉੱਪਰ ਜਿੱਥੇ ਮਹਾਤਮਾ ਉਹ ਰਹਿੰਦੇ ਹੁੰਦੇ ਸੀਗੇ। ਕਾਫੀ ਸਾਲ ਉਹਨਾਂ ਨੇ ਕਹਿੰਦੇ ਤਪ ਕੀਤਾ ਇੱਥੇ। ਤੇ ਬਾਈ ਜੀ ਹੁਣੀ ਸਾਡੇ ਸਬਸਕ੍ਰਾਈਬਰ ਹੀ ਆ ਤੇ ਸਾਨੂੰ ਨਾਲ ਲੈ ਕੇ ਆਪਣਾ ਪੇਜ ਵੀ ਚਲਾਉਂਦੇ ਆ, ਇੰਸਟਾਗ੍ਰਾਮ ਪੇਜ। ਆਪਣੀ ਗੱਲ ਜਿਹੜੀ ਹੋਈ ਸੀ ਉਹ ਇੰਸਟਾਗ੍ਰਾਮ ਤੇ ਹੀ ਹੋਈ ਸੀਗੀ। ਤੇ ਫਿਰ ਇਹਨਾਂ ਕਿਹਾ ਭਾਜੀ ਤੁਸੀਂ ਇੱਥੇ ਵੀ ਆਓ, ਕਿਉਂਕਿ ਇਹ ਏਰੀਆ ਕਵਰ ਕਰਦੇ ਆ ਤੇ ਇਦਾਂ ਜੰਗਲ 'ਚ ਜਾਣਾ ਪੈਂਦਾ। ਕਿਆ ਬਾਤ ਹੈ।
ਡੇੜੀ ਆ ਜਾਂਦਾ ਜਾਂ ਉੱਦਾਂ ਮੇਨ ਰੋਡ ਤੋਂ ਵੀ ਆਉਂਦਾ, ਉੱਥੇ ਵੀ ਇਹਨਾਂ ਦੀ ਗੁਫਾ ਹੈ।
ਅੱਛਾ ਜੀ,
ਇਹ ਤੋਂ ਬਾਅਦ ਉੱਥੇ ਚੱਲ ਪਏ, ਉੱਥੇ ਕੋਈ ਮਹਾਤਮਾ ਹਾਲੇ ਵੀ ਰਹਿੰਦਾ ਆ।
ਅੱਛਾ ਜੀ। ਲੋ ਦੋਸਤੋ, ਇਹ ਆ ਗਏ ਸੀਗੇ ਮੈਂ ਭਾਜੀ ਹੁਣੀ ਇਸ ਪਿੰਡ ਦੇ ਆ ਤੇ ਇਹਨਾਂ ਭਾਜੀ ਹੁਣਾਂ ਦਾ ਆਪਣਾ ਚੈਨਲ ਵੀ ਆ। ਭਾਜੀ ਕੀ ਨਾਂ ਚੈਨਲ ਦਾ?
ਨੰਨੂ ਡੰਡੋ ਇੰਸਟਾਗ੍ਰਾਮ 'ਤੇ, YouTube 'ਤੇ ਨੰਨੂ ਡੰਡੋ।
ਨਨੂ ਡਨੋ, ਇੰਸਟਾ ਤੇ YouTube ਤੇ ਵੀ ਹੈਗਾ ਆ। ਤੇ ਭਾਜੀ ਹੁਣੀ ਰਾਤ ਮੈਨੂੰ ਮੈਸੇਜ ਕੀਤਾ ਸੀ, ਭਾਜੀ ਸਾਡੇ ਪਿੰਡ ਵੀ ਤੁਸੀਂ ਗੁਫਾ ਦੀ ਵੀਡੀਓ ਪਾਈ ਹੈ, ਤੁਸੀਂ ਇੱਕ ਵਾਰੀ ਆਓ। ਜਿਹੜੀ ਇਹ ਅਸੀਂ ਗੁਫਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਬਹੁਤ ਚਮਤਕਾਰੀ ਬਾਬਾ ਜੀ ਸੀਗੇ। ਕਿ ਜਿਹੜਾ ਕੰਢੀ ਦਾ ਇਲਾਕਾ ਨਾ, ਜਿਹੜਾ ਆਪਣਾ ਸ਼ਿਵਾਲਿਕ ਪਹਾੜੀਆਂ ਦਾ ਇਲਾਕਾ ਆ, ਚਾਹੇ ਜਿੱਦਾਂ ਇਹ ਪਹਾੜੀ ਹੋ ਗਈ, ਪਹਾੜੀ ਤੋਂ ਥੱਲੇ ਗੁਫਾ ਆ, ਇੱਥੇ ਰਿਸ਼ੀ ਮੁਨੀ ਸਾਧੂ ਸੰਤ ਸਾਰੇ ਭਗਤੀ ਕਰਨ ਆਉਂਦੇ ਸੀਗੇ। ਹੁਣ ਵੀ ਆਉਂਦੇ ਆ, ਸਾਨੂੰ ਨਹੀਂ ਵੀ ਦੀਦੇ ਹੋਣਗੇ, ਆਉਂਦੇ ਆ। ਰੀਜ਼ਨ ਸ਼ਾਂਤ ਇਲਾਕਾ ਆ, ਬਿਲਕੁਲ ਸ਼ਾਂਤ। ਭਾਜੀ ਇਹ ਬਾਬਾ ਜੀ ਦੀ ਕੀ, ਬਾਬਾ ਜੀ ਦਾ ਨਾਂ ਸੀ, ਕੀ ਉਹਨਾਂ ਦਾ ਇਤਿਹਾਸ ਆ ਜੀ?
ਇਹ ਬਾਬਾ ਜੀ ਨੂੰ ਭਾਜੀ ਜਿੱਦਾਂ ਤਿਆਗੀ, ਤਿਆਗਾਨੰਦ ਜੀ ਕਹਿੰਦੇ ਆ, ਤਿਆਗੀ ਜੀ।
ਤਿਆਗੀ। ਅੱਛਾ ਜੀ, ਸੰਸਾਰ ਤਿਆਗਤਾ ਸੀ।
ਹਾਂਜੀ, ਸੰਸਾਰ ਤਿਆਗ ਤਾਂ ਜਿੱਦਾਂ ਕਹਿ ਦਈਏ।
ਅੱਛਾ ਜੀ,
ਹਾਂਜੀ, ਉਹ ਰਹਿੰਦੇ ਹੀ ਮੌਨ, ਜਿੱਦਾਂ ਚੁੱਪ ਹੀ ਰਹਿਣਾ ਜੀ ਉਹਨਾਂ ਨੇ, ਚੁੱਪ ਰਹਿਣਾ, ਭਗਤੀ ਕਰਨੀ, ਕੋਈ ਅਨਾਜ ਨਹੀਂ ਖਾਣਾ, ਫਲ ਫਰੂਟ ਹੀ ਖਾਣਾ ਜੀ, ਜਿੱਦਾਂ ਫਲਾਹਾਰ ਖਾ ਲਈ ਕੋਈ।
ਚੁੱਪ ਰਹਿਣਾ ਜੀ। ਅੱਛਾ ਜੀ, ਠੀਕ ਆ ਜੀ।
ਹਾਂਜੀ, ਤਾਂ ਜਨਾਨੀਆਂ ਤੋਂ ਜਿੱਦਾਂ ਬਹੁਤ ਦੂਰ ਹੀ ਰਹਿਣਾ।
ਦੂਰ ਰਹਿੰਦੇ ਸੀਗੇ।
ਹਾਂਜੀ, ਪਿੰਡ ਵਾਲਿਆਂ ਤੋਂ ਕਾਫੀ ਜਿੱਦਾਂ ਸਾਈਡ 'ਤੇ ਹੀ ਤੁਸੀਂ ਦੇਖਿਆ ਵੀ ਬਣੀ ਆ ਗੁਫਾ, ਇੱਥੇ ਹੀ ਰਹਿੰਦੇ ਸੀ ਸਾਈਡ 'ਤੇ ਹੀ ਜੰਗਲ 'ਚ ਹੀ।
ਅੱਛਾ ਜੀ। ਜੰਗਲ 'ਚ। ਅੱਛਾ ਜੀ। ਜਨਾਨੀਆਂ ਦਾ ਆਉਣਾ ਇੱਥੇ ਸੀਗਾ ਕਿ ਨਹੀਂ?
ਨਹੀਂ, ਮਨਾ ਹੀ ਸੀਗਾ ਜੀ।
ਮਨਾ ਸੀਗਾ ਜੀ।
ਹਾਂਜੀ ਹਾਂਜੀ।
ਅੱਛਾ ਜੀ।
ਹੁਣ ਵੀ ਜਿੱਦਾਂ ਲੋਹੜੀ ਤੋਂ ਅਗਲੇ ਦਿਨ ਇੱਥੇ ਝੰਡਾ ਚਾੜ੍ਹਿਆ ਜਾਂਦਾ ਬਾਬਾ ਜੀ ਦਾ।
ਅੱਛਾ ਜੀ।
ਹਾਂਜੀ, ਉਹਨਾਂ ਨੂੰ ਯਾਦ ਕਰਕੇ ਜਿੱਦਾਂ।
ਉਹ ਹੁਣ ਕਿੱਥੇ ਗਏ ਭਾਜੀ ਉਹ?
ਇੱਥੋਂ ਭਾਜੀ ਜਿੱਦਾਂ ਇੱਥੇ ਤਪੱਸਿਆ ਕਰਦੇ ਹੁੰਦੇ ਸੀ, ਫਿਰ ਉਹਨਾਂ ਨੂੰ ਕੋਈ ਚਲੋ ਆਈ ਹੋਣੀ ਪਿੰਡ ਦੇ ਵਿੱਚ ਕੋਈ, ਫਿਰ ਨਾਲ ਦੇ ਪਿੰਡ ਆਪਣਾ ਪਟਿਆਲੀ।
ਹਾਂਜੀ। ਅੱਛਾ ਜੀ।
ਫਿਰ ਨਹੀਂ, ਹੁਣ ਜਿੱਦਾਂ ਇੱਥੋਂ ਪਟਿਆਲੀ ਚੱਲ ਗਏ ਸੀ।
ਇਹ ਆ। ਹਾਂਜੀ।
ਇਹ ਗੁਫਾ ਵੀ ਸੌ ਸਾਲ ਤੋਂ ਪਹਿਲਾਂ ਦੀ ਹੈ, ਤਾਂ ਉਹ ਉਹ ਗੁਫਾ ਵੀ ਪੁਰਾਣੀ ਹੈ, ਉਹ ਵੀ ਪੁਰਾਣੀ ਹੈ, ਤਾਂ ਉਮਰ ਉਹਨਾਂ ਦੀ ਵੀ ਫਿਰ।
ਉਹ ਵੀ ਗੁਫਾ ਪੁਰਾਣੀ ਆ। ਪਿੰਡ 'ਚ ਕੀ ਮਾਨਤਾ, ਕਹਿੰਦੇ ਪਿੰਡ ਦਾ ਬਹੁਤ ਸੁਧਾਰ ਕੀਤਾ, ਪਿੰਡ 'ਚ ਕਾਫੀ ਮਤਲਬ ਮਾੜੀਆਂ ਬਿਮਾਰੀਆਂ ਵੀ ਆਈਆਂ ਪਰ ਉਹਨੇ ਰੋਕਤੀਆਂ।
ਹਾਂਜੀ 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 ਹਾਂਜੀ। ਪਿੰਡ ਦੇ ਵਿੱਚ ਇੱਦਾਂ ਜੀ, ਸਾਰਿਆਂ ਨੂੰ ਪਹਿਲੇ ਤਾਂ ਭਗਤੀ ਵੱਲ ਲਾਇਆ ਉਹਨਾਂ ਨੇ, ਰਹਿਣਾ ਆ ਕੇ।
ਅੱਛਾ ਜੀ। ਅੱਛਾ ਜੀ।
ਹਾਂਜੀ, ਬੋਲਦੇ ਹੈ ਨਹੀਂ ਜੀ।
ਬੋਲਦੇ ਨਹੀਂ ਸੀਗੇ। ਅੱਛਾ ਜੀ। ਤੇ ਭਾਜੀ ਫਿਰ ਆ ਜਿਹੜੀਆਂ ਇੱਟਾਂ ਆ, ਇਹ ਪਿੰਡ ਵਾਲਿਆਂ ਨੇ ਲਗਾਈਆਂ ਸੀ?
ਹਾਂਜੀ, ਇਹ ਭਾਜੀ ਉਹਨਾਂ ਟਾਈਮ ਦੀਆਂ ਜਿੱਦਾਂ ਪਿੰਡ ਵਾਲਿਆਂ ਨੇ ਲਵਾਈਆਂ ਬਾਬੇ ਬਾਬਾ ਜੀ ਦੇ ਨਾਲ। ਹਾਂਜੀ ਹਾਂਜੀ।
ਅੱਛਾ ਜੀ। ਤੇ ਤੁਸੀਂ ਇੱਕ ਹੋਰ ਦੱਸ ਦੇ ਕਿ ਇਹ ਕਈਆਂ ਨੇ ਤੋੜਨ ਦੀ ਕੋਸ਼ਿਸ਼ ਵੀ ਕੀਤੀ, ਚਮਤਕਾਰ ਵੀ।
ਇਹ ਭਾਜੀ ਜਿੱਦਾਂ ਵੀ ਇੱਥੋਂ ਚੱਲ ਗਏ ਬਾਬਾ ਜੀ, ਫਿਰ ਬਾਅਦ 'ਚ ਕਈ ਹੁੰਦੇ ਹੀ ਆ ਵੀ ਬੰਦੇ ਵੀ ਚਲੋ ਵੀ ਪੱਟ ਲਈਏ ਇਹਨਾਂ ਨੂੰ ਜਾਂ ਕੋਈ ਸਾਈਡ 'ਤੇ ਕਿਤੇ ਹੋਰ ਲਾ ਲਈਏ ਜਾਂ ਕੁਛ ਵੀ।
ਅੱਛਾ ਜੀ। ਅੱਛਾ ਜੀ।
ਉਹ ਜਿੱਦਾਂ ਹੀ ਭਾਜੀ ਪੱਟਦੇ ਸੀਗੇ, ਇੱਕ ਇੱਟ ਪੱਟਣੀ, ਥੱਲਿਓਂ ਸੱਪ ਨਿਕਲ ਆਉਣਾ, ਪਿੱਛੋਂ ਨਿਕਲ ਆਉਣਾ।
ਅੱਛਾ ਜੀ।
ਹਾਂਜੀ, ਥੋੜ੍ਹੀਆਂ ਆਹ ਦੇਖੋ ਤੁਸੀਂ ਸਾਈਡ ਤੋਂ ਦੇਖ ਲਓ ਇੱਟਾਂ ਪੱਟੀਆਂ, ਬਸ ਇਹ ਇੰਨੀਆਂ ਕੁ ਪੱਟ ਹੋਈਆਂ, ਇਹ ਤੋਂ ਬਾਅਦ ਇੱਕ ਇੱਟ ਨਹੀਂ ਪੱਟ ਹੋਈ ਜੀ ਇੱਥੋਂ।
ਹਾਂਜੀ, ਆ ਪੱਟੀਆਂ ਹੋਈਆਂ ਜੀ। ਅੱਛਾ ਜੀ। ਇੱਟ ਪੱਟਣ ਤੇ ਸੱਪ ਤੇ ਬਿੱਛੂ ਨਿਕਲਦਾ ਸੀ।
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ।
ਤਾਂ ਕਰਕੇ ਇੱਦਾਂ ਦਾ ਇੱਦਾਂ ਹੀ ਹੈ ਜੀ।
ਠੀਕ ਹੈ। ਇੱਦਾਂ ਇੱਦਾਂ ਹੀ ਹੈ ਜੀ। ਅਸੀਂ ਤਾਂ ਭਾਜੀ ਦਾ ਦੇਖਦੇ ਪਏ ਸੀ, ਸਾਨੂੰ ਇੱਦਾਂ ਲੱਗਾ ਕਿ ਅੰਦਰ ਕੋਈ ਜਾਨਵਰ ਨਾ ਹੋਵੇ, ਕਿਉਂਕਿ ਇੱਧਰ ਬਾਘ ਤੇਂਦੂਆ ਨਾਰਮਲ ਹੀ ਹੈ, ਤੇ ਭਾਜੀ ਨੂੰ ਇੱਦਾਂ ਲੱਗਦਾ ਪਿਆ ਸੀ ਸ਼ਾਇਦ ਅੰਦਰ ਕੋਈ ਜਾਨਵਰ ਆ, ਤਾਂ ਫਿਰ ਲਾਈਟ ਬਾਲ ਬਾਲ ਕੇ ਅੰਦਰ ਜਾ ਰਹੇ ਸੀ, ਆਵਾਜ਼ ਕਰ ਰਹੇ ਸੀਗੇ ਕਿ ਅੰਦਰ ਕੁਛ ਹੋਵੇ ਨਾ ਜਿਹੜਾ ਉਹ ਸਾਡੇ 'ਤੇ ਹਮਲਾ ਕਰਦੇ। ਪਰ ਅਸੀਂ ਫਿਰ ਹੌਲੀ ਹੌਲੀ ਦੇਖਿਆ, ਤੁਸੀਂ ਦੇਖੋ ਅੱਗੇ ਜਾ ਕੇ ਕੀ ਹੋਇਆ।
ਜਿੱਦਾਂ ਕਈ ਵਾਰੀ ਚਮਚੜਿੱਕਾ ਜਾਂ ਪੰਛੀ, ਹੁਣ ਖੁੱਲ੍ਹਾ ਹੀ ਆ ਮੂਹਰੇ ਗੇਟ ਹੈ ਨਹੀਂ, ਆ ਸਕਦਾ ਫਿਰ।
ਠੀਕ ਹੈ ਜੀ।
ਆਜੋ ਭਾਜੀ ਆਜੋ।
ਠੀਕ ਹੈ ਵੀਰੇ।
ਠੀਕ ਆ ਜੀ, ਠੀਕ ਆ ਜੀ, ਆਜੋ।
ਭਾਜੀ ਕਿੰਨੀ ਡੂੰਘੀ ਗੁਫਾ ਯਾਰ, ਮਹਾਤਮਾ ਕਿੱਦਾਂ ਰਹਿੰਦੇ ਹੋਣਗੇ ਇੱਥੇ?
ਹਾਂਜੀ ਹਾਂਜੀ। ਬੰਦਾ ਖੜਾ ਹੋ ਕੇ ਬਾਹਰੋਂ ਆ ਸਕਦਾ ਜੀ। ਪੈ ਹੁਣ ਤਾਂ ਆਹ ਜਿੱਦਾਂ ਵੀ ਬਾਹਰੋਂ ਮੀਂਹ ਨਾਲ ਪਾਣੀ ਪੂਣੀ ਜਿੱਦਾਂ ਪਿਆ, ਬਾਹਰੋਂ ਹੀ ਬੰਦਾ ਇੱਦਾਂ ਪੂਰਾ ਖੜਾ ਹੋ ਕੇ ਆ ਸਕਦਾ ਜਿੰਨੀ ਇੱਥੇ ਆ।
ਅੱਛਾ ਜੀ। ਅੱਛਾ, ਆ ਸਕਦਾ ਨਾ।
ਹਾਂਜੀ, ਹੁਣ ਅਸੀਂ ਪੂਰੇ ਇੱਦਾਂ ਖੜ੍ਹੇ ਹਾਂ, ਉੱਪਰ ਵੀ ਇੱਕ ਫੁੱਟ ਦਾ ਗੈਪ ਹੈਗਾ, ਉਸ ਹਿਸਾਬ ਦੀ ਇੱਦਾਂ ਬਣਾਈ ਆ ਪਹਿਲਾਂ ਹੀ।
ਤੇ ਚਲੋ ਬਾਕੀ ਭਾਜੀ। ਅੱਛਾ ਜੀ, ਇਹ ਮਹਾਤਮਾ ਦੀ ਗੁਫਾ ਸੀਗੀ ਜਿੱਥੇ ਅਸੀਂ ਤੁਸੀਂ ਦਰਸ਼ਨ ਕਰ ਰਹੇ ਹੋ। ਸੋ ਇਹ ਜਿਹੜੇ ਸੰਤ ਮਹਾਤਮਾ ਹੁੰਦੇ ਸੀ ਉਹਨਾਂ ਦਾ ਚਕਲਾ ਸੀ ਇਹ। ਤੇ ਭਾਜੀ ਹੁਣ ਜਿੱਦਾਂ ਅਸੀਂ ਡਰ ਡਰ ਕੇ ਆਏ ਆ, ਇਹ ਵਾਕਈ ਇੱਥੇ ਬਾਘ ਆ ਜਾਂ ਬਹਿ ਜਾਂਦਾ ਆ ਕੇ?
ਹਾਂਜੀ। ਨਹੀਂ ਨਹੀਂ, ਬਾਘ ਅੰਦਰ ਤਾਂ ਨਹੀਂ ਆਉਂਦਾ।
ਅੱਛਾ ਜੀ।
ਜਿੱਦਾਂ ਵੀ ਚਮਚੜਿੱਕਾਂ ਜਿਹੀਆਂ ਲੱਗੀਆਂ ਹੁੰਦੀਆਂ ਅੰਦਰ, ਕੋਈ ਪੰਛੀ ਪੁੰਛੀ
ਅੱਛਾ, ਇੱਥੇ ਉਹ ਭਗਤੀ ਕਰਦੇ ਹੁੰਦੇ ਸੀ ਹਨਾ।
ਇੱਥੇ ਭਗਤੀ ਕਰਦੇ ਇੱਥੇ ਬਹਿ ਕੇ।
ਠੀਕ ਆ ਜੀ।
ਦੋਸਤੋ, ਆਹ ਗੁਫਾ ਉਹਨਾਂ ਦੀ, ਇਹ ਭਾਜੀ ਪਹਾੜ ਦੀ ਆ।
ਪਹਾੜੀ ਦਾ ਆਹ ਉੱਪਰੋਂ ਦਾ।
ਅੱਛਾ ਜੀ।
ਹਾਂਜੀ।
ਅੱਛਾ, ਐਂ ਡਿੱਗਦੀ ਵੀ ਹੈ ਨਾ ਇਹ?
ਨਹੀਂ, ਡਿੱਗਦੀ ਤਾਂ ਨਹੀਂ ਹੈ।
ਅੱਛਾ ਜੀ।
ਇਹ ਜਲਦੀ ਹੈਗੀ, ਇਦਾਂ ਹੀ ਹੈ।
ਅੱਛਾ ਜੀ, ਉਹ ਇੱਥੇ ਆਪਣੀ ਪਾਠ ਪੂਜਾ ਕਰਦੇ ਹੁੰਦੇ ਸੀ ਨਾ?
ਇੱਥੇ ਰਹਿੰਦੇ ਜੀ, ਹਾਂਜੀ। ਇੱਥੇ ਧੂਣਾ ਲਾ ਕੇ ਇੱਥੇ ਬੈਠੇ ਹੁੰਦੇ ਆ।
ਦੋਸਤੋ, ਇਹ ਗੁ- ਇੱਥੇ ਬੈਠੇ ਹੁੰਦੇ ਸੀ ਨਾ ਤੇ।
ਹਾਂਜੀ ਹਾਂਜੀ। ਇੱਥੇ ਮਤਲਬ ਥੋੜ੍ਹੀ ਦੇਰ ਬੈਠੋ ਤਾਂ ਸਾਰਾ ਸ਼ਾਂਤੀ ਹੈ ਇਹ ਅੰਦਰ, ਬਾਹਰ ਦਾ ਕੋਈ ਸੁਣਦਾ ਹੀ ਨਹੀਂ ਆਵਾਜ਼।
ਅੱਛਾ ਜੀ। ਠੀਕ ਹੈ ਜੀ।
ਥੋੜ੍ਹੀ ਦੇਰ ਬੰਦਾ ਉੱਦਾਂ ਵੀ ਬੈਠਾ ਰਹੇ, ਅੰਦਰ ਸਭ ਕੁਝ ਦਿਖਦਾ ਬਿਨਾਂ ਲਾਈਟ ਤੋਂ ਵੀ।
ਠੀਕ ਹੈ ਜੀ। ਦੋਸਤੋ, ਇਹ ਮਹਾਤਮਾ ਜੀ ਸੀਗੇ, ਹੁਣ ਇਹਨਾਂ ਨੇ ਆਪਣਾ ਸਰੀਰ ਛੱਡਤਾ ਆ। ਇਹ ਗੁਫਾ ਇਹਨਾਂ ਦੀ ਇੱਥੇ ਰਹਿ ਚੁੱਕੀ ਆ। ਬਹੁਤ ਤਪੱਸਿਆ ਕੀਤੀ ਆ। ਵੀਡੀਓ ਚੰਗੀ ਲੱਗੀ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਮਿਲਦੇ ਆ ਨੈਕਸਟ ਵੀਡੀਓ। ਧੰਨਵਾਦ, ਸ਼ੁਕਰੀਆ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ।